ਅੱਜ ਮਹਾਰਾਜ ਸਾਹਿਬ ਨੇ ਤੁਹਾਨੂੰ ਆਵਾਜ਼ ਮਾਰੀ, ਭੈਣਾਂ ਨੂੰ ਸੁਖਮਨੀ ਸਾਹਿਬ ਕੰਠ ਪੜ੍ਹਦੀਆਂ ਜ਼ਿਆਦਾ ਬੰਦਗੀ। ਇੱਕ ਸ਼ਲੋਕ ਆਉਂਦਾ ਹੈ, ਗਿਆਨ ਅੰਜਨ ਗੁਰ ਅਗਿਆਨ ਹਰ ਕਿਰਪਾ ਤੇ ਸੰਤ ਨਾਨਕ। ਦੀਵੇ ਦਾ ਭਾਵ ਹੈ ਰੁਸ਼ਨਾਈ ਦੇਣ ਵਾਲਾ, ਚਾਨਣ ਦੇਣ ਵਾਲਾ। ਬਲਿਓ ਚਿਰਾਗ ਅੰਧਿਆਰ। ਗੁਰੂ ਨਾਨਕ ਸਾਹਿਬ ਕੌਣ ਸੀ? ਆਪ ਨਾਰਾਇਣ ਧਰਤੀ ਤੇ ਕਲਾ ਲੈ ਕੇ ਉਤਰਿਆ। ਇਹ ਨਾ ਸ਼ਬਦ ਭੁੱਲਿਓ, ਕਲਾ ਧਾਰ। ਮੇਰੇ ਕੋਲ ਕੱਲੀ ਜੀਭ ਆ ਤੇ ਪੋਥੀ ਪੜ੍ਹ ਕੇ ਸੁਣਾ ਰਿਹਾ। ਗੁਰੂ ਨਾਨਕ ਜਿੱਥੇ ਸੁਣਾਉਂਦੇ ਸੀ ਉਹਨਾਂ ਦੇ ਕੋਲ ਕਲਾ ਸੀ। ਜਿੱਥੇ ਕਿਤੇ ਕਾਰਜ ਅੜ ਵੀ ਜਾਂਦਾ ਸੀ ਫਿਰ ਮਹਾਰਾਜ ਉਹਨੂੰ ਸੰਭਾਲਦੇ ਸੀ। ਆਖੋ ਵਾਹਿਗੁਰੂ। ਆਪ ਨਾਰਾਇਣ ਕਲਾ ਧਾਰ। ਜੇ ਬਾਬੇ ਕੋ ਕਲਾ ਨਾ ਹੁੰਦੀ ਤੇ ਬਾਬਰ ਨੇ ਬਾਬੇ ਨੂੰ ਜੇਲ੍ਹ ਚੋਂ ਕਦੇ ਕੱਢਣਾ ਹੀ ਨਹੀਂ। ਆਖੋ ਵਾਹਿਗੁਰੂ। ਸੱਚ ਨਾ? ਜੇ ਬਾਬੇ ਕੋ ਇੱਥੇ ਬਰਕਤ ਨਾ ਹੁੰਦੀ ਤੇ ਉਹਨੂੰ ਕੀ ਪਤਾ ਵੀ ਬਾਬਾ ਕੌਣ ਹੈ। ਇਹ ਮਹਾਰਾਜ ਸਾਹਿਬ ਦੀਆਂ ਬਰਕਤਾਂ ਬਖਸ਼ਿਸ਼ਾਂ ਵਰਤ ਰਹੀਆਂ ਏ। ਇਹ ਕਲਾ ਹੀ ਤੇ ਵਰਤੀ ਸੀ ਜਫਰਨਾਮੇ 'ਚ, ਜਿਹੜਾ ਔਰੰਗਜ਼ੇਬ 14 ਜੰਗਾਂ 'ਚ ਲੁੱਕ ਕੇ ਹੁਕਮ ਕਰਦਾ ਰਿਹਾ। ਮਹਾਰਾਜ ਕਹਿੰਦੇ ਉਹ ਕਦੇ ਸਾਹਮਣੇ ਤੇ ਆ ਜਾਂਦਾ। ਆਖੋ ਆਮੋ ਸਾਹਮਣੇ ਗੱਲ ਕਰਦੇ ਹੋ, ਬੋਲਾਂ 'ਚ ਕੀ ਸੀ? ਗੁਰੂ ਦੀ ਕਿਰਪਾ ਨਹੀਂ, ਸ਼ਕਤੀ ਨਹੀਂ ਹੈ। ਸੋ ਗੁਰੂ ਦਾਤੇ ਦਾ ਭੰਡਾਰਾ ਬੜਾ ਵੱਡਾ। ਆਪਾਂ ਸਾਰਾ ਪਰਿਵਾਰ ਬੈਠੇ ਆਂ, ਤੁਹਾਡੇ ਬੱਚੇ ਆ, ਜਿੰਨੀ ਕੁ ਬੁੱਧੀ ਆਪਾਂ ਚੱਲਦੇ ਆ, ਉਹ ਜੁੜੀਏ ਥੋੜਾ ਜਿਹਾ, ਕਰਿਓ ਉੱਚੀ ਕਿਰਪਾ ਸਾਰੇ ਮਿਲ ਕੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਜੀਓ ਪਿਆਰਿਓ। ਆਹਾ। ਵਾਹਿਗੁਰੂ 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 ਵਾਹਿਗੁਰੂ। ਅੰਮ੍ਰਿਤ ਕੀ ਸਾਧ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ।
ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ, ਜੇ ਅੰਮ੍ਰਿਤ ਕਾ, ਜੇ ਅੰਮ੍ਰਿਤ ਕਾ। ਅੰਮ੍ਰਿਤ ਅਸਲ ਵਿੱਚ ਕਿੱਥੋਂ ਸ਼ੁਰੂ ਹੋਇਆ ਦੱਸੋਗੇ ਜੀ? ਅੰਮ੍ਰਿਤ ਕਿੱਥੋਂ ਸ਼ੁਰੂ ਹੋਇਆ? ਬਾਣੀ ਗੁਰੂ ਵਿੱਚ ਬਾਣੀ। ਸਭ ਤੋਂ ਪਹਿਲੇ ਪੁਰਾਤਨ ਭਗਤਾਂ ਦੇ ਆਗਾਜ਼ ਦੀ ਗੱਲ ਕਰੀਏ ਤੇ 1170 ਚ ਮਹਾਂਪੁਰਖੋ ਬਾਬਾ ਜੈਦੇਵ ਜੀ ਆਏ, 1173 ਚ ਬਾਬਾ ਫਰੀਦ ਸ਼ੱਕਰੇ ਗੰਜ। ਜਦੋਂ ਉਹਨਾਂ ਦੀ ਬਾਣੀ ਨਿਕਲੀ ਨਾ, ਉਹ ਪੋਥੀਆਂ ਤੇ ਦਰਜ ਹੋਈ। 1469 ਦੇ ਵਿੱਚ ਹਜ਼ੂਰ ਆਪ ਨਾਰਾਇਣ ਆ ਗਿਆ, ਜਿਨ੍ਹਾਂ ਨੇ ਫਿਰ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਪੰਥ ਦੇ ਕਾਹਨ ਸਿੰਘ ਨਾਭਾ ਨੂੰ ਪੜਾਂਗੇ, ਅਰਥ ਹੈ ਰਸਤਾ। ਕੀ ਜੀ? ਰਸਤਾ। ਹੁਣ ਜੇ ਮੈਨੂੰ ਮੰਜ਼ਿਲ ਨਹੀਂ ਪਤਾ, ਰਸਤਾ ਹੀ ਨਹੀਂ ਪਤਾ, ਤੇ ਮੈਂ ਤੁਹਾਡੇ ਕੋਲ ਕਿਸ ਤਰ੍ਹਾਂ ਪਹੁੰਚਦਾ? ਮੈਨੂੰ ਲੋਕੇਸ਼ਨ ਲੈ ਕੇ ਆਈ ਨਾ, ਸਾਰੀਆਂ ਗਲੀਆਂ ਚੋਂ ਮੋੜ ਮੋੜ ਕੇ ਤੇ ਮੈਂ ਮੰਜ਼ਿਲ ਤੇ ਪਹੁੰਚ ਗਿਆ। ਹੁਣ ਗੁਰੂ ਦੇ ਗਲੇ ਚੋਂ ਨਿਕਲੇ ਹੋਏ ਜਿਹੜੇ ਬੋਲ ਹੈ, ਉਹਨੂੰ ਕਹਿੰਦੇ ਬਾਣੀ। ਧੁਰ ਕੀ ਇਹ ਲੋਕੇਸ਼ਨ ਜਿਹੜੀ ਮੈਂ ਅੱਜ ਦੀ ਭਾਸ਼ਾ 'ਚ ਸਮਝਾ ਰਿਹਾ, ਪਲੀਜ਼ ਮਾਫੀ, ਇਹ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਲੋਕੇਸ਼ਨ ਭੇਜੀ ਆ ਨਾ, ਵੀ ਇਹ ਪਕੜ ਲਓ ਤੇ ਸਿੱਧਾ ਤੁਰੇ ਆਇਓ ਤੇ ਮੈਂ ਅੱਗੇ ਖੜੋਤਾ ਹੋਵਾਂਗਾ। ਹੁਣ ਗੁਰੂ ਸਾਹਿਬ ਜੀ ਕਿੰਨੇ ਚਿਰ ਦੀ ਦੁਨੀਆ ਬਣੀ ਲੰਮੀ ਚੌੜੀ, ਪਤਾ ਹੀ ਨਹੀਂ। ਥਿਤ ਵਾਰ ਨਾ ਜੋਗੀ ਜਾਣੈ ਰੁੱਤ ਮਾਹੋ, ਜਾ ਕਰਤਾ ਆਪੇ ਜਾਣੈ। ਬਾਣੀ ਬੜਾ ਪਿਆਰ ਕਰਦੀ ਹੈ, ਪਰ ਕਿਤੇ ਨਾ ਜਿੱਦਾਂ ਆਪਾਂ ਬੈਠੇ ਸਾਰੇ, ਕਿਤੇ ਇਦਾਂ ਕਲਾਸ ਲੱਗਦੀ ਨਾ ਰੋਜ਼ 8 ਘੰਟੇ ਭੈਣੋ ਬੱਚੇ ਸਕੂਲੇ ਭੇਜਦੇ ਨਾ, ਕਿਤੇ 1 ਘੰਟਾ ਇੱਥੇ ਗੁਰਦੁਆਰੇ ਜਿੰਨੇ ਉਹਨਾਂ 'ਚ ਕਲਾਸ ਹੁੰਦੀ ਗੁਰਮਤਿ ਦੀ, ਕਿਤੇ ਰੂਪ ਹੋਰ ਹੋਣਾ ਸੀ।
ਲੇਟ ਹੋ ਗਏ, ਆਖੋ ਸਤਨਾਮ। ਲੇਟ ਬਹੁਤ ਜ਼ਿਆਦਾ ਆਪਾਂ ਹੋ ਗਏ ਸਾਰੇ, ਕਿਉਂਕਿ ਮੈਂ ਨਿੰਦਕ ਨਹੀਂ, 100 ਦੇ ਵਿੱਚੋਂ ਬਾਬਾ ਜੀ ਬੈਠੇ ਆ, 60% ਜਿੰਨਾ ਬੰਦੇ ਅੰਮ੍ਰਿਤ ਛਕਿਆ ਉਹਨਾਂ ਨੂੰ ਹੀ ਨਹੀਂ ਪਤਾ ਵੀ ਅੰਮ੍ਰਿਤ ਦਾ ਮਤਲਬ ਕੀ ਆ। ਗੜਬੜ ਕਿੱਥੇ ਹੋ ਗਈ? ਕਿੱਡਾ ਸੋਹਣਾ ਦਸਤਾਰਾ ਬੱਧਾ, ਵੱਡੇ ਪੱਟੇ ਵਾਲਾ ਗਾਤਰਾ ਪਾਇਆ, ਦਾੜਾ ਪ੍ਰਕਾਸ਼ ਹੈ, ਪੂਰਾ ਤਿਆਰ ਹੈ, ਪਰ ਜਦੋਂ ਉਹਦੇ ਨਾਲ ਮਿਲੇ ਬੈਠੇ, ਜ਼ਿੰਦਗੀ ਦੀ ਪੈਂਡੇ ਸ਼ੁਰੂ ਹੋਏ, ਮਨ ਦੁਖਿਆ। ਆਖੋ ਸਤਨਾਮ। ਬਹੁਤ ਕੁਝ ਹੈ ਜੀ। ਸਿੱਖੀ ਵੀ ਕਈ ਤਰ੍ਹਾਂ ਦੀ ਹੈ, ਦੇਖਾ ਦੇਖੀ ਦੀ, ਧੰਦੇ ਦੀ, ਹਿਰਸ ਦੀ। ਸਭ ਤੋਂ ਮਹਿੰਗੀਆਂ ਦੋ ਸਿੱਖੀਆਂ ਵਾ, ਇੱਕ ਸਿਦਕ ਦੀ ਤੇ ਇੱਕ ਭਾਵਨਾ ਦੀ। ਭਾਵਨਾ ਵਾਲਿਆਂ ਦੀ ਗੱਲ ਕਰੀਏ ਤੇ ਉਹ ਸਿੱਖੀ ਰਾਏ ਬੁਲਾਰ ਕੋਲੇ ਇੰਨਾ ਕੁ ਪਿਆਰ ਕਰ ਗਿਆ, 700 ਮੁਰੱਬਾ ਮਹਾਰਾਜ ਨੂੰ ਮੱਥਾ ਟੇਕਿਆ ਉਸ ਬੰਦੇ ਨੇ। 18,750 ਕਿੱਲੇ ਜ਼ਮੀਨ ਜਿਹੜੀ ਬਾਬੇ ਨਾਨਕ ਦੇ ਦਰਸ਼ਨ ਕਰਨ ਦੀ ਭੇਟਾ ਦਿੱਤੀ। ਅੱਜ ਉਹਦੇ ਦਰਸ਼ਨਾਂ ਦੀ ਭੇਟਾ ਗੋਲਕ ਤੋਂ ਸਿਰ ਪਾਟ ਗਏ ਕਈਆਂ ਦੇ, ਪੱਗਾਂ ਲਹਿ ਗਈਆਂ ਦਰਬਾਰਾਂ 'ਚ, ਇੱਕ ਦੂਜੇ ਦੇ ਲੀੜੇ ਪਾੜਤੇ। ਪਰ ਉਸ ਰੂਹ ਨੂੰ ਸਲਾਮ ਹੀ ਜਿਹਨੇ ਆਪਣੀ 1400 ਦੇ ਵਿੱਚੋਂ ਅੱਧੀ ਲੀਕ ਮਾਰ ਕੇ ਦਿਲ ਚਾਹੀਦਾ ਵਾ। ਆਖੋ ਵਾਹਿਗੁਰੂ, ਦਿਲ ਚਾਹੀਦਾ। ਕਦੇ ਨਹੀਂ ਕੌਮ ਭੁੱਲ ਸਕਦੀ ਉਹ ਮਰਜੀਵੜਿਆਂ ਨੂੰ ਜਿਨ੍ਹਾਂ ਨੇ ਮੇਰੇ ਮਹਿਬੂਬ ਦੇ ਦਰਸ਼ਨ ਕਰਨ ਵਾਸਤੇ ਇਹੋ ਜਿਹੀ ਭੇਟਾ ਦਿੱਤੀ, ਰਹਿੰਦੀ ਦੁਨੀਆ ਤੱਕ ਰਹੂ, ਲੋਕੀ ਮੱਥਾ ਟੇਕਣਗੇ। ਸ੍ਰੀ ਨਨਕਾਣਾ ਸਾਹਿਬ ਉੱਥੇ ਬਣਿਆ ਜੇ। ਉਸ ਮਰਦ ਨੇ ਮਹਾਰਾਜ ਦੇ ਦਰਸ਼ਨਾਂ ਦੀ ਭੇਟਾ ਦਿੱਤੀ। ਤੇ ਜੇ ਕਿਤੇ ਮੈਨੂੰ ਕਈ ਵਾਰੀ ਇਸ ਗੱਲ ਤੋਂ ਸਿੰਘ ਕਹਿ ਵੀ ਦਿੰਦੇ, ਮੈਂ ਕਹਿੰਦਾ ਸੱਚੀ ਮੈਂ ਆਪਣੇ ਪੁੱਤ ਦਾ ਵਿਆਹ ਕੀਤਾ, ਮੈਂ ਕਿਤੇ ਗੰਦਗੀ ਦੀ ਥਾਂ ਤੇ ਬੰਦਗੀ ਵਾਸਤੇ 7 ਲੱਖ ਰੁਪਈਆ ਕੱਢ ਲੈਂਦਾ ਤੇ ਅੱਜ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ, ਅਮਲੀਆਂ ਦੇ ਨਾਂ।